ਜੀ ਬਾਬਿਓ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਹੈ? ਲਓ ਜੀ, ਤੇ ਆਪਾਂ ਕਰਤੀ ਆ ਵਲੌਗ ਦੀ ਸਟਾਰਟਿੰਗ ਸਵੇਰ ਸਵੇਰ ਸਾਢੇ ਨੌ ਵਜੇ, ਤੇ ਰੂਟੀਨ ਵੀਡੀਓ ਪਾਉਣ ਵਾਲਾ ਕੋਠੇ ਤੇ। ਤੇ ਇੱਧਰ ਲਾਈਟਾਂ ਵੀ ਚੱਲੀ ਦੀਆਂ ਆਪਣੇ ਚੋਬਰ ਅੱਗੇ ਦੀਆਂ। ਆ ਸੌਂਕੀ ਜੱਟ ਉੱਠਿਆ ਤਾਂ ਨਹੀਂ। ਵੱਡੀ ਲਾਈਟ ਤਾਂ ਬੰਦ ਹੈ, ਤੇ ਉਹ ਸਾਹਮਣੇ ਦੇਖੋ ਥੱਲੇ ਉਹ ਚੱਲੀ ਜਾਂਦੀ ਛੋਟੀ ਲਾਈਟ, ਉਹ ਵੀ ਬੁੱਕੀ ਜਾਂਦੀ ਹੈ ਨਾ। ਤੇ ਚਲੋ ਵੀਡੀਓ ਵੀਡੀਓ ਪਾਈਏ। ਤੇ ਅੱਜ ਸੱਚ ਆਪਾਂ ਯਾਰ ਵੇਹਣੇ ਆ ਕਰਨਾ ਹੈ ਆਪਣੇ ਸ਼ਾਇਦ ਤੱਕ ਹਾਂ ਵੀ ਜਿਹੜੇ ਆਪਣੇ ਡੋਲੀਆਂ ਡਾਲੀਆਂ ਨਾ, ਤੇ ਉਹਨਾਂ 'ਚ ਮੈਟ ਮੂਟ ਧੋ ਧਾ ਕੇ ਉਹ ਵੀ ਪਾ ਦਿਆਂਗੇ। ਨਾਲੇ ਕਈ ਕੰਮ ਆ, ਬਾਕੀ ਮੌਕੇ ਤੇ ਵੇਖਾਂਗੇ ਨਾ ਕਿਹੜਾ ਕੰਮ ਕਿਵੇਂ ਕੁਛ ਹੈ, ਕੋਈ ਕੰਮ ਹੋਰ ਵੀ ਬਣ ਸਕਦਾ। ਤੇ ਵੇਖੋ, ਚਲੋ ਵੇਹਣੇ ਹੈਗੇ ਤੇ ਕਹਿੰਦਾ ਵੀਡੀਓ ਪਾ ਲਈਏ, ਤੇ ਬਾਕੀ ਫੇਰ ਵੇਹਣੇ ਕੀ ਬਣਦਾ। ਕਿਹੜਾ ਬਾਕੀ ਤੜਕੋ ਦਾ ਕੀ ਗੱਲ ਵੀ ਨਹੀਂ ਔੜਦੀ ਕੋਈ ਵੀ ਕੀ ਦੱਸੀਏ ਕੀ ਕਰਨਾ ਕੀ ਨਹੀਂ ਹਨਾ, ਪਤਾ ਆਪ ਨੂੰ ਨਹੀਂ ਕਰਨਾ ਕੀ ਹੈਗਾ। ਚਲੋ ਕੋਈ ਗੱਲ ਨਹੀਂ, ਵੀਡੀਓ ਪਾ ਕੇ ਫੇਰ ਥੱਲੇ ਚੱਲਦੇ ਆ, ਰੋਟੀ ਪਾਣੀ ਖਾ ਕੇ ਚੱਲਾਂਗੇ ਮਨਪ੍ਰੀਤ ਕੋਲੇ। ਆ ਗਏ ਕਹਿੰਦੇ ਕਬੂਤਰਾਂ ਵਾਲੇ ਹਾਊਸ ਤੇ।
ਕਿਉਂ ਭਾਵੇਂ ਸ਼ਰਟ ਪਾ ਲਈਆਂ ਇੱਕ ਹੀ ਸ਼ਰਟ ਐਂ ਪੁੱਛਦੇ ਹੁੰਦੇ ਹਾਲ।
ਹਾਂ ਚੱਬਰਾ ਪਰ ਕਿਵੇਂ ਆ? ਇਹ ਸਾਡਾ ਜਿਹੜਾ ਸਟਾਈਲ ਹੈ, ਜਿਹੜਾ ਘੋੜੇ ਵਾਲਾ ਸਾਡਾ ਜਿਹੜਾ ਘੋੜੇ ਵਾਲਾ ਸਟਾਈਲ ਹੈ, ਇਹ ਸਾਡਾ ਐਸੇ ਹੀ ਹੋਤਾ ਹੈ।
ਮੰਮਾ ਪਾੜ ਦੇਗਾ ਮੇਰੇ ਤੋਂ।
ਤੇ ਕੋਈ ਵਧੀਆ ਕੰਮ ਕੋਈ ਆਪਾਂ ਮਤਲਬ ਆਪਾਂ ਪਾ ਦਈਏ ਆਪਣੇ
ਕੀ ਵੱਢੀ ਹੈ? ਆ ਪਹਿਲਾਂ ਤਾਂ ਉਹ ਭਰ ਤੂੰ।
ਕੀ ਉਹ ਮੈਂ ਭਰ ਦਿੰਦਾ।
ਓਹੋ। ਹੂੰ।
ਤੇ ਇੱਕ ਤਾਂ ਆਪਾਂ ਬਾਬੇ ਪਾਉਣਾ, ਆਪਾਂ ਆਪਣੇ ਜਿਹੜੇ ਆ ਡੋਲੀਆਂ ਪਈਆਂ ਇਹ ਜੇ ਮੈਟ ਮੂਟ ਧੋ ਧਾ ਕੇ ਇਹ ਪਾਉਣੇ ਆ। ਤੇ ਦੂਜੀ ਗੱਲ ਹੋਰ ਕੀ ਛਤਰੀਆਂ ਵਾਲੀ ਕਿਆ ਉਹਦਾ ਚੱਲ ਬਾਅਦ 'ਚ ਵੇਖਾਂਗੇ, ਕਿਰਾ ਮੈਟ ਧੋ ਕੇ ਤੇ ਕਰ ਦਈਏ ਵਧੀਆ।
ਅੱਛਾ ਤੇਰੀਆਂ ਤਾਂ ਆ ਗਏ ਬਾਜੀਆਂ ਦੇ ਜੇ ਮੈਂ ਹੁਣੇ ਨੇੜੇ ਗ੍ਰੇਟ।
ਆ ਕੇ ਬਾਜੀਆਂ ਤੇਰਾ ਹੁਣ ਨੇੜੇ, ਚੀਕਾ ਮਾਰ ਲੈਣੀ, ਚੀਕਾ ਮਾਰ ਲੈਣੀ। ਬਸ ਚੱਲ ਫਿਰ ਜਾਂ ਕੱਢ ਕੇ ਲਿਆ, ਤੇਰਾ ਹੱਲ ਕਰਾਂ ਫਿਰ ਮੈਂ। ਐ ਕਰ, ਉਹ ਵੀ ਕੱਢ ਲਈ ਤੇ ਉਹ ਵੀ ਕੱਢ ਲਈ ਤੇ ਬਣਾ ਕੇ ਜਹਾਜ਼ ਹੈਲੀਕਾਪਟਰ ਵੱਡਾ, ਤੇ ਮੁੜ ਕੇ ਮੈਟ ਮੂਟ ਤੇ ਚੱਕ ਚੱਕ ਕੇ ਪਾੜ ਪਾੜ ਪਾਵਾਂਗੇ।
ਅੱਛਾ ਅੱਛਾ, ਉਹ ਤਾਂ ਬਸ ਫਿਰ ਮੈਂ ਧੋ ਹੀ ਦਊਂਗਾ।
ਬਸ ਫਿਰ ਕੱਢ ਕੇ ਲਿਆ ਚੀਜ਼ਾਂ ਦੋਨੇ ਕੱਢ ਕੇ ਲਿਆ ਭਾਈ ਜਰਾ ਦੋਨੇ ਨਹੀਂ।
ਆਇਆ
ਲਓ ਜੀ, ਤੇ ਇਧਰ ਕੱਢੀ ਵੀ ਆਪਣੇ ਕਬੂਤਰੀ ਬਾਹਰ। ਹਾਂ ਧੁੱਪ ਲਵਾਈ ਜਾਂਦਾ, ਮੈਂ ਕਹਿੰਦਾ ਹਵਾ ਲਵਾਈ ਜਾਂਦਾ। ਹਵਾ ਲਾਉਣ ਇਹ ਕਿਹੜਾ ਗਰਮ ਹੁੰਦੇ ਭੈਣ ਚੋਦ ਦੇ, ਇਹ ਧੁੱਪ ਲਵਾਈ ਜਾਂਦਾ ਮਨਪ੍ਰੀਤ।
ਹਵਾ ਲਾਈ ਜਾਂਦਾ।
ਉਹ ਕੋਈ ਗੱਲ ਨਹੀਂ ਭਰਾ, ਹੈਗਾ ਤੇ ਹੋ ਗਈ। ਤੇ ਹੁਣ ਮੈਂ ਤੇ ਬੱਚੀ ਕਰਦੇ ਆ ਮੈਟ ਸਾਫ। ਤੇ ਇੱਧਰ ਬਚੀ ਪਤਾ ਨਹੀਂ ਕਿਉਂ ਬੈਠਾ, ਕੀ ਗੱਲ ਹੋ ਗਈ ਬਈਆ ਤੈਨੂੰ? ਹੈ ਪੁੱਤ ਮੁੰਡਿਆ, ਪੁੱਤ ਬੇਟੇ ਕੀ ਹੋ ਗਿਆ ਓਏ?
ਹੂੰ।
ਸਾਡਾ ਰੁੱਸ ਗਿਆ ਵੀ, ਇਹ ਰੁੱਸ ਕੇ ਗਿਆ ਤੂੜੀ ਵਾਲੇ ਚ ਬਹਿ ਗਿਆ, ਕਹਿੰਦਾ ਮੈਂ ਤੁਹਾਨੂੰ ਬੁਲਾਉਂਦਾ ਨਹੀਂ।
ਹੂੰ। ਤੂੰ ਹੀ ਬੈਠਾ ਮੈਂ ਤਾਂ।
ਇਹ ਗੱਲ ਕੀ ਹੋ ਗਈ?
ਕੁਛ ਨਹੀਂ।
ਹੈ ਖੱਦਾ ਪਈ ਜਾਂਦਾ, ਭੋਲਾ ਸ਼ੰਕਰ ਹੋਇਆ ਪਿਆ।
ਹੂੰ।
ਬੰਮ ਬੰਮ ਬੋਲੇ, ਬੰਮ ਬੰਮ ਬੋਲ, ਬਾਬਾ ਭੋਲਾ ਪੱਟ ਤੇ ਬਹਿ ਕੇ ਜਾ ਕੇ ਬਈ ਸਮਾਨ ਚੱਲ ਪਿਆ ਕਹਿੰਦੇ ਮੇਰੇ ਵੀਰੋ ਸਮਾਨ।
ਆਵੇ ਆਪਦੇ ਪੱਟ ਤੇ ਹੀ ਬੈਠਾ ਬਾਬਾ ਭੋਲਾ। ਸਮਾਨ ਚੱਲੂ, ਮੈਂ ਕਿਹੜਾ ਸਮਾਨ ਲਾ ਰਿਹਾ ਕੰਜਰ ਦੇਣਾ ਮੈਂ ਤਾਂ।
ਓਏ ਵੈਸੇ ਗੱਲ ਐ ਬੈਠਾ ਜਾਂ ਉਲਟੀ ਕਰ ਲਾ ਫਿਰ, ਜਾਂ ਕਰੀਏ ਆਪਾਂ, ਜਾ ਧੋਈ ਗਏ ਮੈਟ ਧੋਈ ਗਏ ਆਪਾਂ।
ਕੀ ਕਰੀਏ, ਅੱਲਾ ਹੀ ਕਰਨ ਨੂੰ
ਓਏ ਆਇਆ ਫਿਰ ਕੋਲੇ ਖੜ ਜੀ, ਕੱਲਾ ਤਾਂ ਮੈਂ ਕਰ ਹੀ ਲਊਂਗਾ।
ਮੇਰੇ ਕੋਈ ਬੰਦ ਕਰ ਯਾਰ ਮੈਂ ਸਿੱਧਾ
ਓਏ ਆਇਆ ਯਾਰ, ਪਾਣੀ ਪੀ ਲੈ ਫਿਰ ਛੇਤੀ ਚੱਲ ਯਾਰ।
ਐਂ ਗਾਉਂਦੇ ਮੈਨੂੰ ਬੜੇ ਗਾਣਾ।
ਬਜੀ ਦਾ ਬੈਠਾ ਉੱਥੇ ਤੂੜੀ ਵਾਲੇ ਚ, ਉਹ ਥੋੜਾ ਜਿਹਾ ਸਰੀਰ ਡਾਊਨ ਜਿਹਾ ਹੋਇਆ, ਥੋੜਾ ਜਿਹਾ ਡਾਊਨ ਥੋੜਾ ਵੱਧ ਹੋਇਆ ਥੋੜਾ ਜਿਹਾ ਸਰੀਰ ਡਾਊਨ। ਤੇ ਆਪਾਂ ਮੈਟ ਮੂਟ ਚੱਕ ਲਈਏ ਬਾਬੇ ਹਨਾ, ਤੇ ਧੋ ਦਈਏ ਤੇ ਸੁੱਕਣੇ ਪਾ ਦਈਏ, ਤੇ ਸ਼ਾਮ ਨੂੰ ਆਪਾਂ ਇਹਨਾਂ ਨੂੰ ਪਾ ਦਿਆਂਗੇ ਪਿੰਜਰਿਆਂ 'ਚ। ਤੇ ਚਲੋ ਕਰਾ ਧੋਈ ਗਏ ਹਨਾ, ਉੱਥੇ ਦਾ ਗੱਟੇ ਚੱਕ ਲੈਨੇ ਆ ਤੇ ਇੱਥੇ ਬਾਹਰ ਬਹਿ ਕੇ ਧੋ ਲੈਨੇ ਇਹਨੂੰ ਆਪਣਾ ਸਮਾਰ ਕੇ। ਤੇ ਇਧਰ ਆਪਣੇ ਆਪ ਪੱਠੇ ਵੇਖੋ ਬੈਠੇ, ਧੁੱਪ ਧੁੱਪ ਲੱਗੀ ਜਾਂਦੀ ਹੈ। ਤੇ ਬਾਕੀ ਛਤਰੀਆਂ ਅੰਦਰ ਪਈਆਂ, ਸਾਰੀਆਂ ਛਤਰੀਆਂ ਕੱਢ ਕੱਢ ਕੇ ਲਾ ਦਿਆਂਗੇ ਬਾਹਰ। ਤੇ ਬਸ ਹੁਣ ਕੰਮ ਸ਼ੁਰੂ ਆਪਣਾ ਬਾਜੀਆਂ ਦਾ। ਤੇ ਚਲੋ ਕਰੀਏ ਸਾਫ ਸਫਾਈ ਇਹਦੀ। ਤੇ ਆਪਣੇ ਮੈਟ ਮੂਟ ਵੀ ਧੋ ਕੇ ਕਰਤੇ ਕਲੀਨ ਵਧੀਆ। ਤੇ ਬਾਈ ਜੀ ਆਪਣੇ ਜਿਹੜੇ ਇੱਧਰ ਪਏ ਐ ਨਵੀਂ ਮਾਨਾ, ਇਹ ਵੇਖੋ ਜੀ ਆਲੂ ਖਲੇਰੀ ਗਏ ਇੱਥੇ ਬੈਠੇ। ਆਹ ਕਰਿਆ ਆਲੂ ਖਲੇਰੀ ਪਏ ਤੇ ਬੋਕੀ ਵੱਜ ਗਈ ਮੁੰਡੇ ਦੀ ਵੀ, ਓਏ ਬੋਕੀ ਬੋਕੀ ਉਲਟੀਆਂ ਕਰੀ ਤੇ ਮੇਰਾ ਘੱਟ ਡੱਫ ਲਿਆ ਕਰੋ ਬਈ ਸਮਾਨ ਜੇ ਨਹੀਂ ਪਾਈਦਾ ਤਾਂ। ਖਾਣ ਪੀਣ ਕਹਿਣਾ ਮੈਂ, ਖਾਣ ਪੀਣ ਹੱਥ ਦੇ ਪੁੱਠੇ ਮਾਰੀ ਨੇ। ਲਓ ਜੀ ਕਰਤੇ ਵਧੀਆ ਕਲੀਨ ਆ। ਪੰਜ ਖਣੀ ਛੇ ਸੀਗੇ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ, ਸੱਤ ਕਰਤੇ। ਮਤਲਬ ਆਪਣੇ ਗੋਲ ਪਿੰਜਰੇ ਵਾਲੇ ਵੀ ਹੋਰ ਸੀ ਇੱਕ ਦੋ ਨਾ ਯਾਰ, ਦੂਜੇ ਨਾ ਇੱਕ ਤਾਂ ਹੈਗਾ ਤੇ ਇੱਕ ਪਤਾ ਨੀ ਕਿੱਥੇ ਹੈ ਨਾ। ਬਸ ਇਹਨੂੰ ਸੁੱਕ ਜਾਂਦਾ ਤੇ ਫੇਰ ਪਾ ਦਿਆਂਗੇ ਆਪਾਂ ਅੰਦਰ ਆਪਣੇ ਡੋਲਿੰਗ ਡਾਲਿੰਗ ਨਾ ਜੀ। ਤੇ ਕੰਮ ਕੰਪਲੀਟ ਕਰਕੇ ਤੇ ਮੈਂ ਚੋਬਰ ਜਾਣੇ ਘਰੇ, ਇਹ ਆਪਦੇ ਘਰੇ ਜਾਂਦਾ ਨਹੀਂ, ਟਿਊਸ਼ਨ ਜਾਣਾ ਤੂੰ ਨਾ ਇਹ ਟਿਊਸ਼ਨ ਲੈ ਵੀ। ਹੁਣ ਮੁੰਡਾ ਸੈੱਟ ਕਰਕੇ ਇਹ ਟਰਬੋ ਦੋ ਲਾ ਕੇ ਤੇ ਹੁਣ ਘਰੋਂ ਘਰ ਚੱਲਦੇ ਆ ਨੂੰ ਤੇ ਨਹਾ ਨੂੰ ਕੇ ਮੈਂ ਖੇਤ ਵੀ ਜਾਣਾ ਯਾਰ। ਬੋਲਦਾ ਕਿਉਂ ਨੀ ਤੂੰ? ਕੀ ਹੋਇਆ ਕਿ ਤੈਨੂੰ ਹੈ? ਬੰਦ ਜਿਹਾ ਕਿਉਂ ਹੀ ਨਾ ਤੇਰੇ ਨਾਲ ਡਰੀ ਨਾ ਤੂੰ ਜੀ। ਤੇ ਹੁਣ ਸਿੱਧਾ ਚਾਹ ਪਾਣੀ ਪੀ ਕੇ ਨਹਾ ਧੋ ਕੇ ਆ ਗਿਆ ਆਪਾਂ ਖੇਤ। ਮੈਂ ਗਾਂਹ ਖੇਤ ਯਾਰ ਗਿਆ ਨੂੰ ਮੈਨੂੰ ਮਤਲਬ ਕਈ ਦਿਨ ਹੋ ਗਏ ਗੇੜਾ ਗੂੜਾ ਮਾਰੇ ਨੂੰ। ਮੈਂ ਚੱਲ ਹੁਣ ਗੇੜਾ ਗੂੜਾ ਮਾਰੇ ਹਨਾ ਯਾਰ, ਤੇ ਨਾਲੇ ਕਣਕ ਕੁਣਕ ਤੇ ਵਧੀਆ ਜੀ ਲੱਗਾ ਰਹਿੰਦਾ ਹੈਗਾ। ਤੇ ਬਾਕੀ ਹਵਾ ਹੀ ਬਹੁਤ ਚੱਲਣ ਲੱਗ ਗਈ ਕੱਲ ਪਰਸੋਂ ਦੀ, ਭੈਣ ਫੁਰ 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 ਪਈ ਹੁੰਦੀ ਹੈਗੀ। ਤੇ ਚਲੋ ਬਾਬੇ ਗੇੜਾ ਗੂੜਾ ਮਾਰ ਲਈਏ ਤੇ ਫੇਰ ਬਹਿਣੇ ਆ ਕੀ ਕਰਨਾ ਹੈ। ਤੇ ਕਰਨਾ ਕੀ ਅੱਜ ਘਰੇ ਆ ਕੇ ਆਪਣੇ ਉਹ ਪਾਉਣੇ ਕੀ ਕਹਿੰਦੇ ਆ, ਮੈਟ ਪਾਉਣੇ ਇੱਕ ਤਾਂ, ਤੇ ਦੂਜਾ ਬਾਕੀ ਦੱਸਾਂਗੇ ਚੱਲ ਕੇ ਕੀ ਬਣਦਾ, ਬਾਹਲੀਆਂ ਗੱਲਾਂ ਨਹੀਂ ਮਤਲਬ ਆਉਂਦੀਆਂ। ਤੇ ਚਲੋ ਚੱਲ ਗਏ ਜੀ। ਤੇ ਆ ਗਏ ਘਰ ਨੂੰ, ਘਰੇ ਆ ਕੇ ਖੇਤੋਂ ਤੇ ਹੁਣ ਚੱਲਦੇ ਆ ਮਨਪ੍ਰੀਤ ਕੋਲੇ ਤੇ ਚੱਲ ਕੇ ਪਾਉਣੇ ਆ ਮੈਟ ਮੂਟ ਨਾ, ਚੱਲ ਕੇ ਦਿਖਾਉਣੇ ਸਾਨੂੰ, ਬਾਕੀ ਗੱਲਾਂ ਬਾਅਦ ਚ ਦੇਖਾਂਗੇ।
ਹਾਂਜੀ ਚੋਬਰ ਜੀ, ਬਿਆਨਬਾਜ਼ੀ ਦਿਓ ਕੋਈ।
ਹੂੰ, ਮੈਨੂੰ ਕਿਸਾਨ ਬਣਾਇਆ ਹੋਇਆ ਇਹ ਦਵਣੀ ਨੇ।
ਘਾਹ ਸਪਰੇ ਕਰਨੇ ਜੀ ਦੋ ਜਣੇ, ਇਕੱਲੇ ਬੰਦਾ ਕੰਮ ਨਹੀਂ ਨਾ
ਦੋ ਜਣੇ ਤੋਂ ਹੁੰਦੀ ਹੈ ਜੀ ਇਹ।
ਇਕੱਲਾ ਬੰਦਾ ਫਿਰ ਇੱਕ ਮੈਂ ਦੋਵੇਂ ਹੱਥ ਪਾਉਂਗਾ, ਫਿਰ ਐਵੇਂ ਦੁਨੀਆ ਨਸ਼ਟ ਹੋ ਜੂਗੀ।
ਇਹ ਇਹ ਫੇਰ ਥੱਕ ਜੂ ਇਹ ਥੱਕ ਜੂ ਮੁੜ ਕੇ।
ਥੱਕ ਜੂ।
ਮੈਂ ਕਿਹਾ ਤੂੰ ਪਹਿਲਾਂ ਪੰਪ ਮਾਰ ਦੇ
ਅੱਛਾ
ਥਾਂ ਵਾਲਾ ਨਾ ਫਿਰ ਥੱਕਣਾ ਪਊਗਾ।
ਤੇ ਸਪਰੇਅ ਮੈਂ ਕਰ ਦੂੰਗਾ।
ਅੱਛਾ, ਖਿੱਚੀ ਜਾਂਦੇ ਹੋ ਕੰਮ।
ਹੂੰ ਦੋ ਦੋ ਬੰਦਿਆਂ ਨੂੰ ਕਰਨਾ ਪੈਂਦਾ ਹੈ।
ਪੂਰਾ ਕੰਮ ਹੈ।
ਪੂਰਾ ਖਿੱਚਣਾ ਪੈਂਦਾ ਜੀ।
ਅੰਦਰੋਂ ਸਾਰੀ ਮਾਰ ਲੈਂਦੀ।
ਬਸ ਹਲਾ ਹਲਾ ਰਹਿ ਗਿਆ ਮਾੜਾ ਜਿਹਾ।
ਠੀਕ ਹੈ।
ਆਇਆ ਬਈ।
ਪਹਿਲਾਂ ਜਾਂਚ ਕੇ ਮਾਰਨੀ ਘਰੇ ਤੇ ਫਿਰ ਉਸਕੇ ਬਾਅਦ ਗਲੀ ਮੇ।
ਫਿਰ ਉਦੋਂ ਇਹ ਗਲੀ 'ਚ ਗਲੀ ਮੇ ਸਾਹਮਣੇ ਬਹੁਤ ਘਾਸ ਹੈ।
ਠੀਕ ਹੈ।
ਇੱਧਰ
ਤੇ ਘਾਹ ਦੀ ਕੀ ਉਹ ਅਪਡੇਟ ਵੀ ਮਾਚੂਗਾ ਕਿ ਨਹੀਂ?
ਦੇਖਦੇ ਬਈ, ਰਹਿੰਦਾ ਹੀ ਨਹੀਂ, ਡੱਕਾ ਵੀ ਰਹਿ ਗਿਆ ਤੇ ਮੈਂ ਗਲ ਬਣਾ ਦੂੰ ਬੱਜੀ
ਬਸ ਫਿਰ ਠੀਕ ਆ। ਬਸ ਵਾਹ ਵਾਹ ਵਾਹ।
ਤੂੰ ਅੱਜ ਵੀ ਕਹਿੰਦਾ ਸੀ,
ਦਾ ਮੈਂ ਆਪਦਾ ਨਹੀਂ, ਬੱਜੀ ਦਾ ਬਣਾਉ ਮੈਂ ਮੈਂ
ਆ ਆ ਆ ਕੋਈ ਨਾ ਜਾ।
ਅੱਜ ਵੀ ਮੈਨੂੰ ਕਹਿੰਦਾ, ਤੁਹਾਨੂੰ ਦੱਸਦਾ ਮੈਂ।
ਬਾਅਦ ਦੇ ਵਿੱਚ ਦੱਸ ਦਿਆ ਕਰ ਵੀਡੀਓ ਨੂੰ, ਔਨ ਰਿਕਾਰਡ ਕਰਿਆ ਕਰ ਕੰਮ ਨੂੰ।
ਨਹੀਂ ਨਹੀਂ, ਵਿੱਚ ਨਹੀਂ ਦੱਸਦੇ, ਬਾਹਰ ਦੱਸ। ਨਹੀਂ ਨਹੀਂ, ਇਹ ਕੰਮ ਗਲਤ ਹੈ। ਚਲੋ ਮਾਰ ਲੈਣ ਦੇ ਕਰਾ ਮੁੰਡਿਆਂ ਨੂੰ ਸਪਰੇਅ ਸਪਰੂ ਹਨਾ। ਵਧੀਆ ਕੰਮ ਖਿੱਚੀ ਤੁਰੀ ਆਉਂਦੇ ਆ। ਉਧਰ ਮੈਟਾਂ ਮੂਟਾਂ ਵਾਲਾ ਕੰਮ ਵੀ ਪੂਰਾ ਸਿਰਾ ਲਾ ਰੱਖਿਆ। ਇੱਧਰ ਕਹਿੰਦੇ ਸਪਰੇਅ ਵਾਲਾ ਵੀ ਹੁਣ ਘਰ ਦੀਆਂ ਦਸ਼ਾ ਸੁਧਾਰੀ ਜਾਂਦੇ, ਨਾਲੇ ਸੀਜ਼ਨ ਆ ਗਿਆ, ਉਹਦੀਆਂ ਤਿਆਰੀਆਂ ਚੱਲ ਰਹੀਆਂ ਪੂਰੀਆਂ। ਠੀਕ ਹੈ, ਜੀਭ ਤੇ ਮਾਰ ਲਾ ਮਾੜੀ ਜੀ, ਉਹਨੂੰ ਕਹਿੰਦੇ ਜੀਭ ਤੇ ਮਾਰ ਮੇਰੀ ਤੇ ਜੀਭ ਤੇ ਹੀ ਮਾਰਿਆ ਕਰ ਵਿਚਾਰੇ, ਕੱਢਦਾ ਬਾਹਰ ਇਹਨੂੰ ਜੀ ਕਰਦਾ ਇਹਦਾ ਜੇ ਹੁਣ ਬੀਜ ਵਿੱਚ ਵਿੱਚ ਕਰ ਲਈ।
ਹਾਂ, ਆਇਆ ਤੇਰਾ ਤੇਰਾ ਸਾਰੇ ਘਰੇ ਸਪਰੇਅ ਮਾਰਦੀ, ਕੋਠੇ ਤੇ ਮਾਰਤੀ, ਆਹ ਕਰਕੇ ਗਿਆ ਏ
ਓਕੇ, ਚਲੋ ਇਹਨੂੰ ਕਰ ਲੈਂਦੇ ਯਾਰ ਪਤੰਗ ਕੜਾ।
ਇਹ ਉਹ ਫਿਰ ਮਾੜਾ ਜਿਹਾ ਉਹ ਆ ਨਿਕਲ ਗਿਆ। ਹਾਂ ਵੀ
ਉਹ ਪਾਇਆ। ਲਓ ਬਈ, ਸਪਰੇਅ ਹੋਈ ਕੰਪਲੀਟ ਆਪਣੀ, ਤੇ ਹੁਣ ਆਪਣੇ ਉਹਦੇ ਮਾਰ ਗਏ ਮੈਟਾਂ ਦੇ ਬੁਰਸ਼ ਮਾਰ ਕੇ ਅੰਦਰ ਚਿਣੀਏ ਤੇ ਵੇਹਣੇ। ਲਓ ਜੀ, ਆਪਣੇ ਮੈਟ ਵੀ ਸੁੱਕ ਗਏ ਤੇ ਹੁਣ ਬੁਰਸ਼ ਨਾਲ ਜਿਹੜਾ ਮਾੜਾ ਮੋਟਾ ਬੂਰਾ ਲੱਗਿਆ ਉੱਤੇ ਦੇ ਇਹ ਕਲੀਨ ਕਰ ਦਈਏ ਨਾ ਬਾਜੀ। ਤੂੰ ਦੁਕਾਨ ਤੇ ਜਾਣ ਕਰਾਂ ਬਈ?
ਹੈ।
ਦੁਕਾਨ ਤੇ ਜਾ ਕੇ ਨਾ ਜਾਂ ਜਾਇਆ ਭੱਜ ਕੇ ਫਿਰ ਆਇਆ ਹਿੰਮਤ ਨਾਲ। ਤੇ ਬਾਕੀ ਹੋਰ ਵੀ ਕਰਕੇ ਦਿਖਾਉਣਾ ਨਵਾਂ ਸੈਟ ਪੂਰਾ, ਛਤਰੀ ਛੁਤਰੀਆਂ ਸਾਰੀਆਂ ਲਾਉਣੀਆਂ ਜੇ ਕੱਢ ਕੇ ਬਾਹਰ, ਫੇਰ ਹੀ ਗੱਲ ਬਣੂ। ਸਾਰੇ ਮੈਟ ਕਰਤੇ ਕਲੀਨ ਆਪਣੇ, ਤੇ ਇੱਕ ਤਾਂ ਥੋੜੀ ਗਰਮੀ ਐ, ਸਭ ਤੋਂ ਪਹਿਲਾਂ ਪੱਖਾ ਛੱਡ ਲਈਏ। ਲਓ ਜੀ, ਪੱਖਾ ਛੱਡ ਕੇ ਤੇ ਟਾਈਮ ਲੈਪਸ ਲਾ ਕੇ ਰੱਖ ਦਿੰਦੇ ਆ, ਤੇ ਮੈਂ ਪਾਈ ਜਾਂਦਾ, ਤੁਸੀਂ ਵੇਖੀ ਜਾਓ ਤੇ ਫੇਰ ਵੇਹਣੇ ਆ। ਤੇ ਆਪਣਾ ਲੈ ਸੈਟਅਪ ਬਜੀ ਓਕੇ ਹੋ ਗਿਆ ਨਾ? ਪਾਰ ਵਾਲਾ ਸੀਜ਼ਨ ਬਣ ਗਿਆ ਪੂਰਾ, ਮੈਂ ਮਾਹੌਲ ਗਰਮ ਹੋ ਗਿਆ ਨਾ ਪੂਰਾ ਹੋ ਗਿਆ। ਐ ਨਹੀਂ ਬੋਲ ਹੋ ਹੋ ਗਿਆ ਯਾਰ, ਓਕੇ ਬਈ ਹੋ ਗਿਆ। ਲੈ ਬਈ, ਸਾਰੇ ਮੈਟ ਮੁੱਟ ਬਾਬੇ ਵਿੱਚ ਪਾਤੇ। ਦੇਖੋ ਜੀ, ਕਰੋ ਸ਼ੌਂਕ ਸਾਡੇ ਮੈਟਾਂ ਦਾ। ਸਾਰਿਆਂ ਦੇ ਵਾਢੇ ਲੋਟ ਪਾਏ ਤੇ ਵਾਰੀ ਵਾਰੀ ਖੋਲਣ ਦਾ ਕੀ ਹੈ। ਇਧਰ ਵੱਡੇ ਜੀ ਪਾਤਾ, ਆਪਣੇ ਇਹ 'ਚ ਵੀ ਪਾਤਾ। ਤੇ ਹੁਣ ਛਤਰੀਆਂ ਛੁਤਰੀਆਂ ਸਾਰੀਆਂ ਨੇ ਸਾਫ਼ ਕਰੀਆਂ ਤੇ ਕੱਢ ਕੇ ਮੁੰਡਾ ਬਾਹਰ ਲੱਗੇ ਆਪਾਂ ਜਾ। ਉਹ ਬਾਜੀਆਂ ਦਾ ਕੰਮ ਫੁੱਲ ਤਿਆਰੀ ਹੋ ਚੁੱਕੀ ਹੈ ਆਪਣੀ, ਤੇ ਬਸ ਖੱਦੇ ਹੀ ਪਾਉਣੇ ਐਤਕੀ ਆਪਾਂ। ਚੰਗਾ, ਆਇਆ ਬਾਹਰ ਫਿਰ, ਕੱਢ ਛਤਰੀਆਂ ਬਾਹਰ ਆਪਣੀਆਂ ਸਾਰੀਆਂ ਜਿੰਨੀਆਂ ਹੈਗੀਆਂ, ਨਵੀਆਂ ਪੁਰਾਣੀਆਂ, ਪੁਰਾਣ ਪੁਰਾਣੀ ਤਾਂ ਹੈ ਹੀ ਨਹੀਂ ਆਪਣੇ ਕੋਲੇ, ਸਾਰੀਆਂ ਧੋ ਧਾ ਕੇ ਇੱਕ ਨੰਬਰ ਬਣਾਤੀਆਂ। ਤੇ ਇਹਦੀ ਕੱਪੜੇ ਲੋੜ ਨਹੀਂ ਪੈਣੀ ਕਿ ਨਹੀਂ ਮੁੰਡਿਆ? ਕਿਉਂਕਿ ਨਵੇਂ ਹੀ ਕੱਪੜੇ ਪਏ, ਧੋ ਧਾ ਕੇ ਵਧੀਆ ਬਣਾਤੇ ਤੇ ਓਡੀ ਖਾਸ ਲੋੜ ਨਹੀਂ। ਬਾਕੀ ਜੇ ਲੋੜ ਪਈ ਵੀ ਤੇ ਆਪਣੇ ਕੋਲ ਛਤਰੀਆਂ ਦੋ ਤਿੰਨ ਅੰਦਰ ਹੋਰ ਨਵੀਆਂ ਪਈਆਂ ਦੋ ਹਨਾ, ਇੱਕ ਨਹੀਂ ਮਿਲਾ ਇੱਕ ਨਹੀਂ ਦੋ ਪਈਆਂ ਗਈਆਂ, ਉਹ ਵੀ ਦਿਖਾ ਦਿਆਂਗੇ ਆਪਾਂ। ਤੇ ਲਾ ਮੁੰਡਿਆ, ਇਹ ਵੀ ਚੱਕ ਦਿੱਤਾ।
ਚੱਕ ਦੇ ਚੱਕ ਦੇ, ਪਾ ਦੇ ਖੱਦਾ। ਇੱਕ ਮਿੰਟ ਟਾਈਮ ਲੈਪਸ ਲਾ ਦਈਏ ਤੇ ਫੇਰ ਖੱਦਾ ਪਊਗਾ। ਹੈ ਲੋੜ ਹੀ ਨਹੀਂ। ਲੈ ਫਿਰ ਐਂ ਗੱਡ ਦੇ ਸਾਰੀਆਂ ਜਿੰਨੀਆਂ ਛਤਰੀਆਂ ਆਪਣੇ ਕੋਲ ਯਾਰ, ਸਾਰੀਆਂ ਗੱਡ ਦੇ ਵਾਢੇ ਲੋਟ। ਚੱਕ ਦੇ ਖੱਦਾ ਹੀ ਪਾ ਦੇ ਬਸ।
ਇੱਕ ਨਹੀਂ ਕੱਢੀ ਜਾਣੀ, ਇੱਕ ਨਹੀਂ ਕੱਢੀ ਜਾਣੀ।
ਹੈ ਸਾਰੀਆਂ ਗੱਡ ਦਿਆਂਗੇ ਜਿੰਨੀਆਂ ਹੈਗੀਆਂ, ਇੱਕ ਜਣਾ ਫੜ ਕੇ ਖੜ ਜਾਂਗੇ ਆਪਾਂ। ਵੀ ਕਹਿਣ ਦਾ ਭਾਵ ਛਤਰੀਆਂ ਕੱਢਣ ਦਾ ਕਾਰਨ ਪਤਾ ਕੀ ਟੁੱਟਣ ਜਾਵੇ?
ਹਾਂ,
ਛਤਰੀਆਂ ਕੱਢਣ ਦਾ ਕਾਰਨ ਪਤਾ ਕੀ ਹੈ? ਵੀ ਆਹ ਕਹਿਣਾ ਚਾਹੁੰਦੇ ਅਸੀਂ ਵੀ ਫੁੱਲ ਤਿਆਰੀ ਹੈ ਬਾਜੀਆਂ ਦੀ, ਪੂਰੀ ਫੁੱਲ, ਵੀ ਸਭ ਕੁਝ ਰੈਡੀ ਹੈ। ਪਿੰਜਰੀਆਂ ਡੋਲੇ, ਸਾਡੇ ਡੋਲੇ ਵੀ ਨਾ, ਪਿੰਜਰਿਆਂ ਪਿੰਜਰਿਆਂ ਡੋਲੇ, ਡੋਲੀਆਂ ਪਿੰਜਰੇ, ਸਭ ਕੁਝ, ਛਤਰੀਆਂ ਛੁਤਰੀਆਂ ਐਨ ਓਕੇ ਰਿਪੋਰਟ ਤੇ ਕੰਮ ਸਾਰਾ ਵਾਢੇ ਲੋਟ। ਇੱਕ ਛਤਰੀ ਹੋਰ ਹੈਗੀ ਤੇ ਆਹ ਵੀ ਵੱਡੀ ਵੀ ਲਾ ਦੇ ਆਪਣੀ, ਵੱਡੀ ਵੀ ਲਾ ਦੇ।
ਵੱਡੀ ਲਾਉਣੀ।
ਮੈਂ ਅੰਦਰ ਮੈਂ ਦਿਖਾ ਜਿਹੜਾ ਆਪਣੀ ਨਵੀਂ ਕਿੱਥੇ ਪਈਆਂ ਗਈਆਂ, ਇੱਧਰ ਹੀ ਪਰਲੇ ਅੰਦਰ ਹੀ ਪਈਆਂ ਨਾ। ਜੇ ਜਮਾਂ ਕੰਮ ਵਿੱਚ ਰਸਿਆ ਤੇ ਨਵੀਆਂ ਛਤਰੀਆਂ ਗੱਡ ਦਿਆਂਗੇ। ਹਾਂ ਇੱਕ ਪਈਆ ਸੀ, ਹਾਂ ਆ ਰਹੀ ਜਮਾਂ ਦੋ ਪਈਆਂ, ਇੱਕ ਕਿਉਂ ਜਮਾਂ ਤਾਂ ਲੱਗ ਪਈਆਂ ਗਈਆਂ। ਇਹ ਦੋ ਸੀ ਮੇਰੇ, ਮੈਂ ਤਾਂ ਆਖਿਆ ਦੋ ਹੈਗੀਆਂ ਯਾਰ, ਜਮਾਂ ਲੱਗਾ ਤਾਂ ਫਿਰ ਛੇੜੀਆਂ ਨਹੀਂ ਹਜੇ ਤੱਕ। ਲਓ ਤੁਹਾਨੂੰ ਇਹਨਾਂ ਦੇ ਸ਼ੌਂਕ ਕਰਾ ਦਿੰਦੇ। ਲਓ ਬਈ ਆਪਾਂ ਨੂੰ ਕੋਈ ਕੱਪੜਾ ਕੁੱਪੜਾ ਲਾਉਣ ਦੀ ਅੱਜ ਕੀ ਲੋੜ ਨਹੀਂ ਪੈਣੀ। ਤੇ ਵੇਖੋ ਲੈ, ਵੇਖ ਮੁੰਡਿਆ ਇੱਧਰ ਪਈਆਂ ਛਤਰੀਆਂ ਲੈ।
ਇਹ ਤਾਂ ਬਾਬੇ
ਇਹ ਕੁਸੀ ਬਾਈ ਉਹ ਰੇਤਾ ਲੱਗਿਆ ਪਿਆ, ਮਾੜੀ ਮਾੜੀ ਝਾੜ ਨਾਲ ਹੀ ਆਈਆਂ। ਇਹ ਉੱਥੇ ਸਾਈਡ ਤੇ ਪਈਆਂ ਸੀ। ਚੱਕ ਵੀ ਮਿੱਤਰਾ, ਕਿਵੇਂ ਐ ਛਤਰੀਆਂ ਪੰਜ ਛੇ। ਉਹ ਬੱਲੇ ਆ ਕੀ ਸੀ? ਚੱਲ ਕੋਈ ਗੱਲ ਨਹੀਂ, ਡਰ ਲੱਗਦਾ ਇਹਨੂੰ।
ਐਂ ਹੀ ਰਹਿੰਦੇ ਹਸਪਤਾਲ ਚੱਲ ਗਈ,
ਹਾਂ ਆ ਵੀ ਕੱਢ ਲਾ। ਬਾ ਆਪਣੇ ਕੋਲ ਹੁਣ ਢੰਗ ਹੀ ਮੁੱਕ ਗਏ ਨਾ। ਇੱਕ ਢੰਗ ਤੇਰੇ ਕੋਲ ਹੈ ਨਾ ਆਪਾਂ ਹੈ ਓਏ?
ਬਾਹਰ ਦਿੱਤਾ ਮੇਰੇ ਕੋਲ।
ਨਹੀਂ ਤੂੰ ਨਾ ਨਹੀਂ ਤੋੜਨੀ, ਮਗਰ ਨੂੰ ਤੋੜ ਨਾ ਦੀ, ਹੋਰ ਲਿਆਵਾਂਗੇ ਢੰਗ ਇੱਕ ਆਪਾਂ ਖੁੱਲਣ ਵਾਲੀ ਹੋਰ ਲਿਆਉਣੀ ਹੈ ਜੀ, ਦੂਜੀ ਵੀ ਲਿਆਉਣੀ।
ਅੱਬੀ ਬਾਈ ਕੋਲੇ ਚੱਲਣਾ, ਬਾਈ ਕੋਲੇ
ਉੱਥੇ ਵੀ ਡੋਲੀਆਂ ਡਾਲੀਆਂ ਲੈ ਕੇ ਆਉਣੀ ਹੈ, ਇੱਕ ਡੋਲੀ ਲੈ ਕੇ ਆਉਣੀ ਹੈ ਬਸ ਤਿੰਨ ਵਾਲੀ ਹੋਰ। ਛਤਰੀ ਆ ਵੀ ਚੱਕ ਦੇ।
ਆ ਤੀਜੀ
ਲੈ ਵੀ ਮਿੱਤਰਾ, ਵਾਈਡ ਐਂਗਲ ਤੋਂ ਕੱਢ ਦੇ ਦੂਰੋਂ। ਹੋ ਗਈ ਨਾ ਤਿਆਰੀਆਂ ਪੂਰੀਆਂ ਬਾਜੀ ਦੀਆਂ।
ਕੱਢ ਖੜ, ਇੱਧਰ ਨੂੰ ਕਰ ਕੈਮਰੇ ਕੰਨੀ ਛਤਰੀਆਂ।
ਛਤਰੀਆਂ ਲਓ ਜੀ ਕਰ।
ਹਾਂ, ਇੱਥੇ ਸਿਰਾ ਹੈ।
ਹਾਂ ਸਹੀ ਹੈ।
ਇੱਕ ਨੇੜੋਂ ਕੱਢ ਦਗੇ।
ਇੱਕ ਵਨ ਐਕਸ ਤੇ ਕੱਢ ਦੇ ਮਾੜਾ ਜਿਹਾ। ਇੱਕ ਇੱਕ ਗੱਡੀ ਦੇ ਸਾਰੇ ਛਤਰੀਆਂ ਵਿੱਚੋਂ ਆਉਣ ਸਾਰੀਆਂ ਵੱਢ ਲਓ।
ਆ ਹਾਂ, ਇੱਥੇ ਆ ਗਈਆਂ ਏ।
ਠੀਕ ਹੈ, ਓਕੇ ਨਾ ਜਮਾ?
ਓਕੇ ਆ।
ਲੈ ਵੀ ਹੁਣ ਬਾਜੀਆਂ ਦੀ ਫੁੱਲ ਤਿਆਰੀਆਂ ਤੇ ਅੰਦਰ ਵੀ ਚੱਲੋ। ਤੇ ਬਸ ਹੁਣ ਮੈਂ ਪੂਰਾ ਵੱਡਾ ਜਲੋ ਜਿਹਾ ਕੀਤਾ ਬਣਾ ਜਲੋ ਵਾਲੀ ਗੱਲ ਨਹੀਂ, ਤੂੰ ਆਪਣੀ ਫੁੱਲ ਤਿਆਰੀ ਵੀ ਸਾਰਾ ਕੁਝ ਮਾੜਾ ਓਕੇ ਯਾਰ।
ਹੂੰ ਪੂਰੀਆਂ ਹੀ ਪੂਰ ਪਰਸੋਂ ਜਾਂ ਚੌਥੇ ਤੱਕ ਕਬੂਤਰ ਕੱਢ ਲਾਂਗੇ ਆਪਾਂ।
ਬਾ ਪਰਸੋਂ ਚੌਥੇ ਆਪਾਂ ਕਬੂਤਰ ਕੱਢਦੇ, ਸੱਤ ਕਿ ਨਹੀਂ ਅੱਠ ਕੱਢਦੇ ਆ ਸੀਜ਼ਨ ਦੇ ਪਹਿਲੇ, ਸੈਵਨ ਕੱਢਣੇ ਆ ਸੀਜ਼ਨ ਦੇ ਬਾਅਦ ਪਹਿਲੇ ਕਬੂਤਰ ਸੀਜ਼ਨ ਦੇ ਪਹਿਲੇ ਕੱਲ ਨੂੰ ਹੋਊਗਾ।
ਸੱਤ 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 ਕਬੂਤਰ ਕੱਢ ਰਹੇ ਆ। ਸ਼ਾਇਦ ਕੱਲ ਨੂੰ, ਸ਼ਾਇਦ ਕੱਲ ਨੂੰ ਰੰਗ ਲਾ ਦਈਏ ਜਾਂ ਪਰਸੋਂ ਰੰਗ ਲਾ ਦਈਏ।
ਹਾਂ
ਪਰਸੋਂ ਚੌਥੇ ਚੌਥੇ ਤੇ ਕੱਢ ਲੈਣੇ ਆ।
ਤੇ ਬਸ ਆਪਾਂ ਖੱਦਾ ਪਾ ਦੇਣਾ ਹੈ ਵੀ ਸਾਡੇ ਵੱਲ ਨੂੰ ਆਹ ਉੱਤੇ ਰਿਪੋਰਟ ਆ, ਕੋਈ ਵੇਖ ਲਓ, ਡੋਲੀਆਂ ਡਾਲੀਆਂ ਤੇ ਪਾ ਕੇ ਵਿੱਚ ਮੈਟ, ਛਤਰੀਆਂ ਸਾਡੀਆਂ ਨਵੀਆਂ ਪਈਆਂ ਦੋ ਤੇ ਚਾਰ ਬਾਹਰ ਨਵੀਆਂ ਵਰਗੀਆਂ ਪਈਆਂ।
ਹਾਂ।
ਓਕੇ ਆ ਜੀ, ਬਾਏ ਬਾਏ, ਫਿਰ ਮਿਲਦੇ ਆ।